ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਬਣਾਉਣ ਲੱਗੇ ਹਾਂ ਆਪਾਂ ਆਂਡਾ ਮਸਾਲਾ ਪਾਸਤਾ। ਉਹਦੇ ਲਈ ਆਪਾਂ ਲਿਆ ਇੱਕ ਗੰਢਾ, ਟਮਾਟਰ, ਮਿਰਚਾਂ, ਲਸਣ, ਅਦਰਕ, ਆਂਡੇ ਤੇ ਪਾਸਤਾ। ਪਾਸਤਾ ਬੋਇਲ ਹੋਣ ਲਈ ਰੱਖਤਾ ਆਪਾਂ। ਇਹਦੇ ਵਿੱਚ ਥੋੜ੍ਹਾ ਜਿਹਾ ਰਿਫਾਇੰਡ ਪਾਵਾਂਗੇ। ਉਹਦੇ ਨਾਲ ਕੀ ਹੁੰਦਾ ਵੀ ਜੁੜਦਾ ਨਹੀਂ ਇਹ। ਜਿੰਨੇ ਟਾਈਮ 'ਚ ਹੁਣ ਆਪਣਾ ਪਾਸਤਾ ਬੋਇਲ ਹੁੰਦਾ ਵਾ, ਆਪਾਂ ਓਨੇ ਟਾਈਮ ਵਿੱਚ ਹੁਣ ਆਪਣਾ ਮਸਾਲਾ ਕੱਟ ਲੈਂਦੇ ਹਾਂ। ਆਪਾਂ ਗੰਢੇ ਨੂੰ ਕੱਟ ਲਾਂ ਲੰਮਾ ਲੰਮਾ। ਅਦਰਕ ਨੂੰ ਚੰਗੀ ਤਰ੍ਹਾਂ ਆਪਾਂ ਚੌਪ ਕਰ ਲੈਣਾ। ਜੀ, ਆਪਣੀਆਂ ਮਿਰਚਾਂ ਵੀ ਕੱਟੀਆਂ ਗਈਆਂ ਬਰੀਕ ਬਰੀਕ ਤੇ ਹੁਣ ਆਪਾਂ ਟਮਾਟਰ ਨੂੰ ਵੀ ਬਰੀਕ ਬਰੀਕ ਕੱਟ ਦੇਣਾ।
ਲਓ ਜੀ, ਮਸਾਲਾ ਹੋ ਗਿਆ ਰੈਡੀ ਆਪਣਾ। ਹੁਣ ਇਹਨੂੰ ਆਪਾਂ ਪਕਾਉਂਦੇ ਹਾਂ। ਲਓ ਜੀ ਮੇਰੇ ਮਿੱਤਰੋ, ਆਹ ਹੋ ਗਿਆ ਮਸਾਲਾ ਆਪਣਾ ਰੈਡੀ। ਆਹ ਹੈਗਾ ਕਿਚਨ ਕਿੰਗ, ਕਸੂਰੀ ਮੇਥੀ, ਮੀਟ ਮਸਾਲਾ, ਜੀਰਾ, ਹਲਦੀ, ਲਾਲ ਮਿਰਚਾਂ। ਇਹ ਹੈਗਾ ਪਿੰਕ ਸਾਲਟ। ਇਹ ਯਾਨੀ ਕਿ ਮੈਂ ਵਾਈਟ ਨਹੀਂ ਵਰਤਦਾ, ਪਿੰਕ ਸਾਲਟ ਹੀ ਵਰਤਦਾ। ਤੇ ਇਹ ਹੈਗਾ ਵਾ ਧਨੀਆ ਪਾਊਡਰ ਤੇ ਆਹ ਰਿਫਾਇੰਡ। ਤੇ ਆਪਣਾ ਪਾਸਤਾ ਹੋ ਗਿਆ ਸੀ ਰੈਡੀ। ਇਹਦੇ ਵਿੱਚ ਰਿਫਾਇੰਡ ਪਾਉਣ ਦਾ ਇਹ ਫਾਇਦਾ ਵੀ ਯਾਨੀ ਕਿ ਜੁੜਦੀ ਨਹੀਂ ਇਹ। ਇੱਧਰ ਆਪਣਾ ਹੁਣ ਪਤੀਲਾ ਵੀ ਗਰਮ ਹੋ ਗਿਆ। ਪਤੀਲੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਆਇਲ ਆਪਣੀ ਲੋੜ ਅਨੁਸਾਰ। ਉਸ ਤੋਂ ਬਾਅਦ ਲਓ ਜੀ, ਹੁਣ ਪਾਵਾਂਗੇ ਆਪਾਂ ਵਿੱਚ ਜੀਰਾ ਜੀ। ਜੀਰਾ ਜਿਹਾ ਚੰਗੀ ਤਰ੍ਹਾਂ ਭੁੰਨ ਗਿਆ। ਜਿਹੜਾ ਹੁਣ ਆਪਣਾ ਅਦਰਕ ਲਸਣ ਦਾ ਚੌਪ ਕਰਕੇ ਰੱਖਿਆ ਹੋਇਆ ਸੀ, ਹੁਣ ਉਹ ਸੁੱਟਾਂਗੇ। ਇਹਨੂੰ ਥੋੜ੍ਹਾ ਹਲਕਾ ਜਿਹਾ ਸੇਕ ਲੱਗਣਗੇ। ਜਦੋਂ ਹਲਕਾ ਜਿਹਾ ਬਰਾਊਨ ਹੋ ਗਿਆ ਇਹ, ਫੇਰ ਪਾਵਾਂਗੇ ਪਿਆਜ਼ ਵਿੱਚ ਆਪਾਂ। ਲਓ ਜੀ, ਲਸਣ ਹੋ ਗਿਆ ਜੀ ਆਪਣਾ ਬਰਾਊਨ। ਹੁਣ ਸੁੱਟਾਂਗੇ ਵਿੱਚ ਇਹਦੇ ਪਿਆਜ਼ ਆਪਾਂ। ਤਾਂ ਪਤੀਲਾ ਵੱਡਾ ਮੈਂ ਤਾਂ ਲੈਣਾ ਨਾ ਯਾਰ ਵੀ ਆਪਣਾ ਹਿਲਾਉਣਾ ਸੌਖਾ ਇਹਦੇ ਵਿੱਚ। ਇਹਦੇ ਵਿੱਚ ਹਿਲਾਉਣਾ ਸੌਖਾ ਵਾ। ਪਿਆਜ਼ ਆਪਣੇ ਬਰਾਊਨ ਹੋ ਗਏ ਸੀ, ਆਪਾਂ ਪਾਵਾਂਗੇ ਹੁਣ ਥੋੜ੍ਹੀਆਂ ਹਰੀਆਂ ਮਿਰਚਾਂ। ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ। ਲਓ ਜੀ, ਹੁਣ ਪਾਵਾਂਗੇ ਆਪਾਂ ਟਮਾਟਰ। ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤੇ ਫੇਰ ਆਪਾਂ ਪਾਵਾਂਗੇ ਮਸਾਲੇ।
ਪਹਿਲਾਂ ਬਣਾਉਣਾ ਸੀ ਟੀਟੂ, ਟੀਟੂ ਦਾ ਪ੍ਰੋਗਰਾਮ ਹੋ ਗਿਆ ਕੈਂਸਲ। ਮੈਂ ਚੱਲ ਅੱਜ ਫਿਰ ਪਾਸਤਾ ਹੀ ਬਣਾ ਲਈਏ ਅੱਜ, ਉਹਨਾਂ ਨਾਲ ਟਾਈਮ ਨਾਲ ਬਣ ਜਾਂਦਾ ਵਾ। ਲਓ ਜੀ, ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ, ਲਾਲ ਮਿਰਚ, ਧਨੀਆ ਪਾਊਡਰ ਤੇ ਨਮਕ। ਇਹ ਚੀਜ਼ਾਂ ਭਰਾਵਾ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਲਿਓ। ਮਸਾਲਾ ਆਪਣਾ ਭੁੱਜ ਗਿਆ ਜੀ, ਹੁਣ ਪਾਵਾਂਗੇ ਵਿੱਚ ਸਾਰੇ ਮਸਾਲੇ। ਇਹਦੇ ਵਿੱਚ ਪਾਵਾਂਗੇ ਹੁਣ ਮੀਟ ਮਸਾਲਾ। ਮੀਟ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਮਸਾਲਾ ਭੁੰਨਣ ਸਾਰ ਬਾਅਦ ਵਿੱਚ ਪਾਵਾਂਗੇ ਆਂਡੇ ਇਹਦੇ ਵਿੱਚ। ਲਓ ਜੀ ਮਿੱਤਰੋ, ਮਸਾਲਾ ਗਿਆ ਭੁੰਨ ਆਪਣਾ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਆਂਡੇ। ਆਂਡੇ ਦੋ ਹੀ ਸੁੱਟਾਂਗੇ, ਬਾਹਲੇ ਨਹੀਂ ਪਾਉਣੇ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਚੰਗੀ ਤਰ੍ਹਾਂ ਭੁੰਨ ਲੈਣਾ ਆਂਡੇ ਨੂੰ।
ਹੁਣ ਪਾਵਾਂਗੇ ਆਪਾਂ ਪਾਸਤਾ ਜਿਹੜਾ ਬੋਇਲ ਕੀਤਾ ਹੋਇਆ ਸੀ। ਪਿਆਰ ਨਾਲ ਹਿਲਾਉਣਾ ਸਾਰਾ ਇਹ, ਮੁੜ ਕੇ ਨਹੀਂ ਟੁੱਟ ਜਾਣਾ ਸਾਰਾ ਹੀ ਪਾਸਤਾ। ਹੋਰ ਮੈਂ ਫਿਰ ਬਾਅਦ ਚ ਕਹੂੰ ਦੱਸਿਆ ਨਹੀਂ ਸਾਨੂੰ, ਹੋਰ ਮੁੜ ਕੇ ਦਲੀਆ ਬਣ ਜਾਣਾ। ਲਓ ਜੀ, ਬਸ ਆਪਾਂ 2 ਮਿੰਟ ਨੂੰ ਸੇਕ ਲਵਾਉਣਾ ਤੇ ਪਾਸਤਾ ਆਪਣਾ ਰੈਡੀ ਆ। ਲਓ ਵੀ ਮੇਰੇ ਮਿੱਤਰੋ, ਪਾਸਤਾ ਹੋ ਗਿਆ ਰੈਡੀ, ਆਪਾਂ ਕਰਤਾ ਗੈਸ ਬੰਦ। ਤੇ ਹੁਣ ਉਹਨੂੰ ਆਪਾਂ ਕੱਢ ਦਾਂਗੇ ਛੋਟੇ ਭਾਂਡੇ 'ਚ। ਲਓ ਜੀ, ਚੱਕੋ ਜੀ, ਤੁਹਾਡਾ ਪਾਸਤਾ ਹੋ ਗਿਆ ਰੈਡੀ। ਇਹਨੂੰ ਖਾਓ, ਇੰਜੋਏ ਕਰੋ। ਸਤਿ ਸ੍ਰੀ ਅਕਾਲ ਹੈ ਜੀ। ਨਵੀਂ ਨਵੀਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ।